DHAN DHAN SATGURU TERA HI AASRA। ਤੇਨੂੰ ਤੇਰਾ ਜੋ ਕੰਮ ਸਮਜਾਵਾਂ ਜੇ ਸੰਗਤ 'ਚ ਆਵੇਂ ਪਿਆਰਿਆ। ਤੇਨੂੰ ਤੇਰਾ ਜੋ ਕੰਮ ਸਮਜਾਵਾਂ ਜੇ ਸੰਗਤ 'ਚ ਆਵੇਂ ਪਿਆਰਿਆ। ਹੋਰ ਕੰਮ ਸਾਰੇ ਕਰਦਾ, ਇੱਕ ਵਿੱਚ ਸੰਗਤ ਨਾ ਆਵੇ। ਕੰਮਾਂ ਬਿਨਾਂ ਨਹੀਂ ਸਰਦਾ, ਬਿਨਾਂ ਸੰਗਤ ਦੇ ਸਰ ਜਾਵੇ। ਸਮਝੇ ਫਜ਼ੂਲ ਕੰਮ ਜੀ, ਕਿਉਂ ਐਵੇਂ ਮੈਂ ਵਕਤ ਗਵਾਵਾਂ ਜੇ ਸੰਗਤ 'ਚ ਆਵੇਂ ਪਿਆਰਿਆ। ਤੇਨੂੰ ਤੇਰਾ ਜੋ ਕੰਮ ਸਮਜਾਵਾਂ ਜੇ ਸੰਗਤ 'ਚ ਆਵੇਂ ਪਿਆਰਿਆ। ਘੋਰ ਕਲਯੁਗ ਵਿੱਚ ਜੀ ਇੱਕੋ ਸਾਧਨ ਤਰਨ ਦਾ ਬਤਾਇਆ। ਲਾਹਾ ਉਹ ਖੱਟ ਲੈਂਦਾ ਜਿਹੜਾ ਚੱਲ ਕੇ ਸੰਗਤ ਵਿੱਚ ਆਇਆ। ਸੰਗਤ 'ਚ ਹਾਲ ਖੋਲ੍ਹਦੇ, ਪਰ ਸੁਣੇ ਕੋਈ ਟਾਵਾਂ ਟਾਵਾਂ ਜੇ ਸੰਗਤ 'ਚ ਆਵੇਂ ਪਿਆਰਿਆ। ਤੇਨੂੰ ਤੇਰਾ ਜੋ ਕੰਮ ਸਮਜਾਵਾਂ ਜੇ ਸੰਗਤ 'ਚ ਆਵੇਂ ਪਿਆਰਿਆ। ਘਰ ਬੈਠਾ ਰਾਮ ਚਾਹੇ ਜੀ ਬੰਦਾ ਜਪਦਾ ਰਹੇ 100 ਸਾਲ। ਕਹਿੰਦੇ ਕਬੀਰ ਸਾਹਿਬ ਜੀ ਪੁੱਜੇ ਸੰਗਤ ਨਾ ਇੱਕ ਘੜੀ ਨਾਲ। ਉੱਤਮ ਤੀਰਥ ਵਿੱਚ ਪਾਪ ਜਨਮ ਜਨਮ ਦੇ ਲਾਵਾਂ ਜੇ ਸੰਗਤ 'ਚ ਆਵੇਂ ਪਿਆਰਿਆ। ਤੇਨੂੰ ਤੇਰਾ ਜੋ ਕੰਮ ਸਮਜਾਵਾਂ ਜੇ ਸੰਗਤ 'ਚ ਆਵੇਂ ਪਿਆਰਿਆ। ਮਾਨਸ ਜਨਮ ਮਿਲਿਆ ਬੜੀ ਮੁੱਦਤਾਂ ਦੇ ਬਾਅਦ ਪਿਆਰੇ। ਪੂੰਜੀ ਬੜੀ ਕੀਮਤੀ ਹੈ, ਬੰਦਾ ਵਿੱਚ ਵਿਸ਼ਿਆਂ ਦੇ ਹਾਰੇ। ਸੋਝੀ ਬੰਦਾ ਨਹੀਂ ਕਰਦਾ, ਕੀ ਖਰਚਾ ਅਗਲੇ ਜਹਾਨ ਦਾ ਬਣਾਵਾਂ ਜੇ ਸੰਗਤ 'ਚ ਆਵੇਂ ਪਿਆਰਿਆ।
ਸੌਦੇ ਕੂੜੇ ਫਿਰੇ ਕਰਦਾ, ਸੌਦਾ ਸੱਚ ਦਾ ਕਰਨ ਨਾ ਜਾਣੇ। ਸੱਚਾ ਸੌਦਾ ਜੋ ਕਰਦਾ, ਲਾਭ ਰੱਜ ਕੇ ਖੱਟੇ ਤੇ ਮੌਜਾਂ ਮਾਣੇ। ਕੂੜ ਨੀ ਖੁੱਟ ਜਾਊਗਾ, ਸੌਦਾ ਸੱਚ ਵਾਲਾ ਹੱਟ ਵਿੱਚ ਪਾਵਾਂ। ਜੇ ਸੰਗਤ 'ਚ ਆਵੇਂ ਪਿਆਰਿਆ, ਤੇਨੂੰ ਤੇਰਾ ਜੋ ਕੰਮ ਸਮਜਾਵਾਂ। ਸੰਗਤ 'ਚ ਆਏ ਚੱਲ ਕੇ ਮਿਹਰ ਕਰੀ ਮਸਤਾਨਾ ਜੀ ਪਿਆਰੇ। ਡੁੱਬਦੇ ਜਾਂਦੇ ਸੀ ਭਵ ਸਾਗਰ ਚੋਂ ਪਾਰ ਉਤਾਰੇ। ਸ਼ਾਹ ਸਤਨਾਮ ਜੀ ਤੋਂ ਕਹੇ, ਸਤਨਾਮ ਜੀ ਵੱਲ ਵੱਲ ਜਾਵਾਂ। ਜੇ ਸੰਗਤ 'ਚ ਆਵੇਂ ਪਿਆਰਿਆ, ਤੇਨੂੰ ਤੇਰਾ ਜੋ ਕੰਮ ਸਮਜਾਵਾਂ। ਜੇ ਸੰਗਤ 'ਚ ਆਵੇਂ ਪਿਆਰਿਆ।
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।